ਉਹਨਾਂ ਦੀ ਸਮੱਸਿਆ ਸੁਣ ਕੇ ਉਹਨਾਂ ਨੂੰ ਕਹਿੰਦੇ ਆ ਕਿ ਭਾਈ, ਧਰਮ ਦੀ ਰੱਖਿਆ ਤਾਂ ਹੋ ਸਕਦੀ ਹੈ, ਪਰ ਕੋਈ ਐਸਾ ਇਨਸਾਨ ਹੋਵੇ, ਕੋਈ ਐਸੀ ਆਤਮਾ ਹੋਵੇ ਜਿਸ ਦੀ ਬੰਦਗੀ ਹੋਵੇ, ਭਗਤੀ ਸ਼ਕਤੀ ਹੋਵੇ, ਜਿਸ ਦੀ ਸੁਰਤ ਪਰਮੇਸ਼ਰ ਦੇ ਨਾਲ ਜੁੜੀ ਹੋਵੇ, ਕੋਈ ਐਸੀ ਆਤਮਾ ਜੇ ਧਰਮ ਦੇ ਵਾਸਤੇ ਆਪਣੇ ਜੀਵਨ ਦਾ ਬਲੀਦਾਨ ਦੇਵੇ ਨਾ, ਫੇਰ ਧਰਮ ਦੀ ਜਿਹੜੀ ਰੱਖਿਆ ਉਹ ਹੋ ਸਕਦੀ ਹੈ। ਹੁਣ ਜਦੋਂ ਗੁਰੂ ਸਾਹਿਬ ਜੀ ਉਹਨਾਂ ਪੰਡਤ ਵੀਰਾਂ ਦੇ ਨਾਲ ਇਹ ਵਿਚਾਰ ਕਰ ਰਹੇ ਆ, ਤਾਂ ਬਾਲ ਗੋਬਿੰਦ ਰਾਏ, ਜਿਨ੍ਹਾਂ ਦੀ 9 ਸਾਲ ਦੀ ਉਮਰ ਹੈ, ਉਹ 9 ਸਾਲ ਦਾ ਬੱਚਾ ਹੈ, ਉਹਨੂੰ ਕਿੰਨੀ ਕੁ ਸਿਆਣਪ ਹੁੰਦੀ ਹੈ, ਆਪਾਂ ਸਾਰੇ ਜਾਣਦੇ ਹਾਂ। ਹੁਣ ਬਾਲ ਗੋਬਿੰਦ ਰਾਏ, ਉਹਨਾਂ ਦੀ 9 ਸਾਲ ਦੀ ਉਮਰ ਹੈ ਤੇ ਆਪਣੇ ਪਿਤਾ ਦੀ ਗੋਦ ਦੇ ਵਿੱਚ ਬੈਠੇ ਉਹਨਾਂ ਪੰਡਤ ਵੀਰਾਂ ਦੀ ਤੇ ਆਪਣੇ ਪਿਤਾ ਦੀ ਵਿਚਾਰ ਸੁਣ ਰਹੇ ਹੈ। ਜਦੋਂ ਗੁਰੂ ਸਾਹਿਬ ਜੀ ਉਹਨਾਂ ਪੰਡਤ ਵੀਰਾਂ ਨੂੰ ਇਹ ਕਹਿੰਦੇ ਹੈ ਕਿ ਭਾਈ, ਧਰਮ ਦੀ ਰੱਖਿਆ ਹੋ ਸਕਦੀ ਹੈ, ਜੇ ਕੋਈ ਆਪਣੇ ਜੀਵਨ ਦਾ ਬਲੀਦਾਨ ਦੇਵੇ ਤਾਂ ਹੋ ਸਕਦੀ ਹੈ। ਹੁਣ ਬਾਲ ਗੋਬਿੰਦ ਰਾਏ ਸੁਭਾਵਿਕ ਆਪਣੇ ਪਿਤਾ ਨੂੰ ਕਹਿ ਦਿੰਦੇ ਹੈ, ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਨ ਜਪੀ ਤਪੀ ਮਹਾਂਪੁਰਸ਼ ਹੋਰ ਕੌਣ ਹੋ ਸਕਦਾ ਹੈ ਜਿਹੜਾ ਇਹ ਭਲੇ ਵਾਲਾ ਕੰਮ ਉਹ ਕਰ ਸਕੇ? ਤਾਂ ਬਾਲ ਗੋਬਿੰਦ ਰਾਏ ਦਾ ਇਹ ਜਵਾਬ ਸੁਣ ਕੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਵਿੱਚ ਖੁਸ਼ੀ ਪੈਦਾ ਹੁੰਦੀ ਹੈ, ਇੱਕ ਉਤਸ਼ਾਹ ਪੈਦਾ ਹੁੰਦਾ ਹੈ ਕਿ 9 ਸਾਲ ਦਾ ਬੱਚਾ ਹੈ, ਐਨੀ ਵੱਡੀ ਗੱਲ ਕਹਿ ਰਿਹਾ। ਤੇ ਗੁਰੂ ਸਾਹਿਬ ਜੀ ਮਨ ਵਿੱਚ ਸੋਚਦੇ ਆ ਵੀ ਬੱਚੇ ਦਾ ਟੈਸਟ ਤਾਂ ਲੈ ਕੇ ਦੇਖੀਏ ਵੀ ਸੱਚੀ ਕਹਿ ਰਿਹਾ ਕਿ ਜੋਸ਼ ਵਿੱਚ ਆ ਕੇ ਕਹਿ ਰਿਹਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਸੁਪੁੱਤਰ ਨੂੰ ਕਹਿੰਦੇ ਆ ਕਿ ਬੇਟਾ ਜੀ, ਜੇ ਮੈਂ ਇਹਨਾਂ ਲੋਕਾਂ ਦੀ ਖਾਤਰ ਸ਼ਹੀਦ ਹੋ ਗਿਆ, ਫਿਰ ਤੂੰ ਤਾਂ ਅਨਾਥ ਹੋ ਜਾਏਗਾ, ਤੂੰ ਤਾਂ ਇਕੱਲਾ ਰਹਿ ਜਾਏਗਾ, ਤੇਰੀ ਮਾਤਾ ਇਕੱਲੀ ਰਹਿ ਜਾਊਗੀ, ਤੁਹਾਡਾ ਪਾਲਣ ਪੋਸ਼ਣ ਕੌਣ ਕਰੇਗਾ? ਤਾਂ ਬਾਲ ਗੋਬਿੰਦ ਰਾਏ ਆਪਣੇ ਪਿਤਾ ਨੂੰ ਉਸ ਤੋਂ ਵੀ ਜਿਹੜਾ ਜ਼ਬਰਦਸਤ ਜਵਾਬ ਆ ਉਹ ਦਿੰਦੇ ਆ, ਕਹਿੰਦੇ ਆ, ਪਿਤਾ ਜੀ, ਜੇ ਮੇਰੇ ਇੱਕ ਦੇ ਅਨਾਥ ਹੋਣ ਦੇ ਨਾਲ ਆਹ ਹਿੰਦੁਸਤਾਨ ਦੇ ਲੋਕ ਅਨਾਥ ਹੋਣ ਤੋਂ ਬਚਦੇ ਹੈ, ਤਾਂ ਇਹ ਜਿਹੜਾ ਸੌਦਾ ਉਹ ਸਸਤਾ ਹੀ ਹੈ, ਮਹਿੰਗਾ ਨਹੀਂ ਹੈਗਾ। ਤੁਹਾਨੂੰ ਇਹ ਸੌਦਾ ਕਰ ਲੈਣਾ ਚਾਹੀਦਾ ਹੈ, ਤੁਹਾਨੂੰ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਤੁਹਾਨੂੰ ਇਹਨਾਂ ਦੀ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸੁਪੁੱਤਰ ਦਾ ਇਹ ਜਵਾਬ ਸੁਣਨ ਤੋਂ ਬਾਅਦ ਉਹਨਾਂ ਦੇ ਮਨ ਨੂੰ ਤਸੱਲੀ ਹੋ ਜਾਂਦੀ ਹੈ ਕਿ ਮੇਰਾ ਜਿਹੜਾ ਸੁਪੁੱਤਰ ਹੈ, ਮੇਰੇ ਤੋਂ ਬਾਅਦ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਉਹ ਨਿਭਾ ਸਕਦਾ, ਕਿਉਂਕਿ 9 ਸਾਲ ਦੇ ਬੱਚੇ ਨੇ ਯੋਗਤਾ ਹੈ ਉਹ ਦਿਖਾ ਦਿੱਤੀ ਹੈ। ਹੁਣ ਬਾਲ ਗੋਬਿੰਦ ਰਾਏ ਨੇ ਇਹ ਗੱਲ ਕਿਉਂ ਕਹੀ? ਉਹਨਾਂ ਦੇ ਮਨ ਵਿੱਚ ਇਹ ਗੱਲ ਕਿਉਂ ਆਈ? ਕਿਉਂਕਿ ਬਾਲ ਗੋਬਿੰਦ ਰਾਏ ਨੂੰ ਬਚਪਨ ਤੋਂ ਹੀ ਮਾਤਾ ਗੁਜਰ ਕੌਰ ਜੀ ਨੇ ਇੱਕ ਵਧੀਆ ਮਾਂ ਦਾ ਫਰਜ਼ ਨਿਭਾਉਂਦੇ ਹੋਏ ਬਾਲ ਗੋਬਿੰਦ ਰਾਏ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਰਮ ਦੀ ਵਿੱਦਿਆ ਵੀ ਦਿੱਤੀ, ਨਾਲ ਨਾਲ ਸ਼ਸਤਰ ਵਿੱਦਿਆ ਵੀ ਦਿੱਤੀ, ਤਾਂ ਕਿ ਜਿਹੜਾ ਮੇਰਾ ਬੱਚਾ ਹੈ, ਇਹ ਜਦੋਂ ਨੂੰ ਇਹਨੇ ਜਵਾਨ ਹੋਣਾ ਹੈ, ਉਦੋਂ ਨੂੰ ਇਹਨੂੰ ਸਾਰੇ ਤਰ੍ਹਾਂ ਦੀ ਸੋਝੀ ਹੋਵੇ, ਇਹਨੂੰ ਦੁਨੀਆਦਾਰੀ ਦਾ ਵੀ ਪਤਾ ਹੋਵੇ, ਇਹਨੂੰ ਧਰਮ ਦਾ ਵੀ ਪਤਾ ਹੋਵੇ ਤੇ ਇਹਨੂੰ ਆਪਣੀ ਰੱਖਿਆ ਕਰਨ ਦਾ ਵੀ ਪਤਾ ਹੋਵੇ। ਹੁਣ ਆਪਾਂ ਵੀ ਘਰਾਂ ਦੇ ਵਿੱਚ ਰਹਿੰਦੇ ਹਾਂ, ਆਪਣੇ ਬੱਚੇ ਹੈ ਉਹ ਵਧੀਆ ਸਕੂਲਾਂ ਦੇ ਵਿੱਚ ਪੜ੍ਹਦੇ ਹੈ, ਵਧੀਆ ਅੰਗਰੇਜ਼ੀ ਬੋਲਦੇ ਹੈ, ਵਧੀਆ ਹਿੰਦੀ ਬੋਲਦੇ ਹੈ, ਪਰ ਅਸੀਂ ਜਿਹੜਾ ਥੋੜ੍ਹਾ ਜਿਹਾ ਧਿਆਨ ਆ ਜਿਹੜਾ ਉਹਨਾਂ ਵੱਲ ਘੱਟ ਦਿੱਤਾ ਹੈ ਕਿ ਅਸੀਂ ਉਹਨਾਂ ਨੂੰ ਦੁਨਿਆਵੀ ਵਿੱਦਿਆ ਤਾਂ ਵਧੀਆ ਦਵਾ ਰਹੇ ਹਾਂ, ਪਰ ਉਹਨਾਂ ਨੂੰ ਧਰਮ ਦੀ ਵਿੱਦਿਆ, ਉਹਨਾਂ ਨੂੰ ਸ਼ਸਤਰ ਵਿੱਦਿਆ ਉਹ ਅਸੀਂ ਨਹੀਂ ਦਵਾਈ, ਕਿਉਂਕਿ ਅਸੀਂ ਆਪ ਬਹੁਤ ਘੱਟ ਗੁਰਦੁਆਰਾ ਸਾਹਿਬ ਆਉਣੇ ਆ। ਕੀ ਕਹਿਣਾ ਕਦੇ ਸੰਗਰਾਂਦ ਤੇ ਆ ਜਾਈਏ, ਕੀ ਕਹਿਣਾ ਕਦੇ ਕੋਈ ਪ੍ਰੋਗਰਾਮ ਹੋਵੇ ਤਾਂ ਆ ਜਾਈਏ, ਨਹੀਂ ਅਸੀਂ ਆਪ ਬਹੁਤ ਘੱਟ ਗੁਰਦੁਆਰਾ ਸਾਹਿਬ ਆਉਣੇ ਆ। ਸਾਨੂੰ ਵੇਖ ਕੇ ਸਾਡੇ ਬੱਚਿਆਂ ਨੇ ਆਉਣਾ ਸੀ, ਉਹਨਾਂ ਨੇ ਸੋਚਿਆ ਵੀ ਜੇ ਸਾਡੇ ਘਰ ਦੇ ਨਹੀਂ ਜਾਂਦੇ ਫਿਰ ਅਸੀਂ ਵੀ ਕੀ ਕਰਨ ਜਾਣਾ। ਇਸ ਕਰਕੇ ਜ਼ਰੂਰੀ ਹੈ, ਜੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਵਧੀਆ ਰਸਤੇ ਤੇ ਤੁਰਨ, ਤਾਂ ਸਾਨੂੰ ਆਪ ਵਧੀਆ ਰਸਤੇ ਤੇ ਤੁਰਨਾ ਪੈਣਾ। ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਗੁਰੂ ਘਰ ਦੇ ਨਾਲ ਜੁੜਨ, ਤਾਂ ਸਾਨੂੰ ਆਪ ਨੂੰ ਪਹਿਲਾਂ ਗੁਰੂ ਘਰ ਆਉਣਾ ਸ਼ੁਰੂ ਕਰਨਾ ਪੈਣਾ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹ ਬਹੁਤ ਚਲਾਕ ਨੇ, ਚੁਸਤ ਨੇ। ਉਹਨਾਂ ਨੂੰ ਸਮਝਾਏ ਤੋਂ ਘੱਟ ਸਮਝ ਆਉਂਦੀ ਹੈ, ਪਰ ਉਹ ਦੇਖ ਕੇ ਜ਼ਿਆਦਾ ਸਮਝਦੇ ਆ। ਜਦੋਂ ਅਸੀਂ ਉਹਨਾਂ ਦੇ ਸਾਹਮਣੇ ਵਧੀਆ ਬਣ ਕੇ ਰਹਾਂਗੇ, ਅਸੀਂ ਉਹਨਾਂ ਸਾਹਮਣੇ ਬਾਣੀ ਪੜ੍ਹਾਂਗੇ, ਅਸੀਂ ਉਹਨਾਂ ਸਾਹਮਣੇ ਗੁਰੂ ਘਰ ਆਵਾਂਗੇ, ਸੁਭਾਵਿਕ ਹੈ ਵੀ ਉਹ ਸਾਨੂੰ ਸਵਾਲ ਕਰਨਗੇ ਕਿ ਡੈਡੀ ਤੁਸੀਂ ਰੋਜ਼ ਗੁਰਦੁਆਰੇ ਕੀ ਲੈਣ ਜਾਂਦੇ ਹੋ, ਤੁਸੀਂ ਆਹ ਹੱਥ ਦੇ ਵਿੱਚ ਕੀ ਪੜ੍ਹਦੇ ਹੋ? ਬੱਚਿਆਂ ਦੀ ਆਦਤ ਹੁੰਦੀ ਹੈ, ਪੁੱਛਦੇ ਆ। ਤਾਂ ਜਦੋਂ ਅਸੀਂ ਆਪ ਬਾਣੀ ਪੜ੍ਹਾਂਗੇ, ਅਸੀਂ ਆਪ ਗੁਰੂ ਘਰ ਆਵਾਂਗੇ, ਬੱਚੇ ਸਾਨੂੰ ਸਵਾਲ ਕਰਨਗੇ, ਅਸੀਂ ਉਹਨਾਂ ਦੇ ਸਵਾਲ ਦਾ ਜਵਾਬ ਦੇਵਾਂਗੇ। ਫਿਰ ਉਹਨਾਂ ਦੇ ਮਨ ਵਿੱਚ ਵੀ ਇੱਕ ਜਿਹੜਾ ਸਵਾਲ ਪੈਦਾ ਹੁੰਦਾ ਹੈ ਕਿ ਜੇ ਮੇਰਾ ਪਿਤਾ ਡੈਡੀ ਜੇ ਗੁਰਦੁਆਰਾ ਸਾਹਿਬ ਜਾਂਦਾ ਤਾਂ ਫਿਰ ਮੈਂ ਵੀ ਗੁਰਦੁਆਰਾ ਸਾਹਿਬ ਜਾਵਾਂ, ਜੇ ਮੇਰਾ ਡੈਡੀ ਹੱਥ ਦੇ ਵਿੱਚ ਗੁਟਕਾ ਸਾਹਿਬ ਪੜ੍ਹਦਾ ਤਾਂ ਮੈਂ ਵੀ ਗੁਟਕਾ ਸਾਹਿਬ ਪੜ੍ਹਾਂਗਾ। ਇਸ ਤਰ੍ਹਾਂ ਜਿਹੜੇ ਬੱਚੇ ਆ ਉਹ ਕਾਪੀ ਕਰਕੇ ਜ਼ਿਆਦਾ ਸਿੱਖਦੇ ਆ। ਤਾਂ ਹੁਣ ਬਾਲ ਗੋਬਿੰਦ ਰਾਏ ਨੂੰ ਮਾਤਾ ਗੁਜਰ ਕੌਰ ਜੀ ਨੇ ਸਹੀ ਸਮੇਂ ਤੇ ਸਹੀ ਵਿੱਦਿਆ ਜਿਹੜੀ ਉਹ ਦਿੱਤੀ, ਤੇ ਉਸ ਵਿੱਦਿਆ ਦਾ ਨਤੀਜਾ ਕਿ ਬੱਚੇ ਦੀ ਉਮਰ ਹਾਲੇ 9 ਸਾਲ ਹੈ ਤੇ ਆਪਣੇ ਪਿਤਾ ਨੂੰ ਜਿਹੜੇ ਛੰਨ ਦੇ ਵਿੱਚ ਲੋਕ ਚੱਲ ਕੇ ਆਏ ਹੈ ਉਹਨਾਂ ਵਾਸਤੇ ਸ਼ਹੀਦ ਹੋਣ ਵਾਸਤੇ 9 ਸਾਲ ਦਾ ਬੱਚਾ ਆਪਣੇ ਪਿਤਾ ਨੂੰ ਕਹਿ ਰਿਹਾ। ਇਹ ਕਾਹਦਾ ਅਸਰ ਹੈ? ਉਸ ਮਾਂ ਦੀ ਦਿੱਤੀ ਹੋਈ ਵਿੱਦਿਆ ਦਾ, ਉਸ ਮਾਤਾ ਦੀ ਦਿੱਤੀ ਹੋਈ ਗੁੜ੍ਹਤੀ ਦਾ, ਜਿਹਨੇ ਬਚਪਨ ਤੋਂ ਲੈ ਕੇ ਹੁਣ ਤੱਕ ਆਪਣੇ ਬੱਚੇ ਨੂੰ ਸਹੀ ਟਾਈਮ ਤੇ ਸਹੀ ਵਿੱਦਿਆ ਦਿੱਤੀ ਹੈ। ਇਸ ਕਰਕੇ ਬੱਚੇ ਨੂੰ ਇੰਨੀ ਗੱਲ ਦਾ ਪਤਾ ਹੈ ਕਿ ਜੋ ਮੈਂ ਕਹਿ ਰਿਹਾ ਉਹਦਾ ਮਤਲਬ ਕੀ ਹੈ, ਜੋ ਮੈਂ ਕਹਿ ਰਿਹਾ ਉਹਦਾ ਕੱਲ੍ਹ ਨੂੰ ਨਤੀਜਾ ਕੀ ਨਿਕਲਣਾ। ਇਹ ਹੁਣ ਉਸ 9 ਸਾਲ ਦੇ ਬੱਚੇ ਨੂੰ ਸਾਰਾ ਪਤਾ ਹੈ ਤੇ ਉਹਨੂੰ ਇਹ ਵੀ ਪਤਾ ਵੀ ਮੇਰੇ ਪਿਤਾ ਦੇ ਜਾਣ ਤੋਂ ਬਾਅਦ ਮੇਰੇ ਨਾਲ ਕੀ ਵਾਪਰਨੀ ਹੈ, ਮੇਰੇ ਤੇ ਕਿਹੋ ਜਿਹਾ ਸਮਾਂ ਆਉਣਾ ਹੈ। ਇਹ ਸਾਰੀਆਂ ਗੱਲਾਂ ਬਾਲ ਗੋਬਿੰਦ ਰਾਏ ਦੇ ਧਿਆਨ ਵਿੱਚ ਨੇ ਤੇ ਇਹ ਸਾਰਾ ਵਿੱਦਿਆ ਦਾ ਹੀ ਅਸਰ ਹੈ। ਤੇ ਵਿੱਦਿਆ ਦਾ ਹੀ ਅਸਰ ਹੁੰਦਾ ਕਿ ਅਸੀਂ ਆਪਣੇ ਬੱਚੇ ਵਧੀਆ ਸਕੂਲਾਂ ਵਿੱਚ ਪੜ੍ਹਨ ਵਾਸਤੇ ਭੇਜਦੇ ਹਾਂ, ਤਾਂ ਹੀ ਭੇਜਦੇ ਹਾਂ ਵੀ ਉਹਨਾਂ ਨੂੰ ਵਧੀਆ ਨੌਲੇਜ ਆਵੇ। ਕੱਲ੍ਹ ਨੂੰ ਜਦੋਂ ਉਹ 12ਵੀਂ ਪਾਸ ਹੋਣਗੇ, ਬੀਏ ਐਮਏ ਵਿੱਚ ਜਾਣਗੇ, ਤਾਂ ਉਹਨਾਂ ਨੂੰ ਵਧੀਆ ਨੌਕਰੀ ਮਿਲੇ। ਅਸੀਂ ਤਾਂ ਹੀ ਉਹਨਾਂ ਨੂੰ ਸਕੂਲਾਂ ਵਿੱਚ ਭੇਜਦੇ।